ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਹੁਤ ਸੋਹਣੇ ਸੂਟ ਜਿਹੜੇ ਰੈਡੀ ਹੋ ਕੇ ਜਾ ਰਹੇ ਨੇ, ਕਾਟਨ ਦੇ ਸੂਟ। ਇਹ ਸਾਰੇ ਡਿਜ਼ਾਈਨ ਆਪਾਂ ਲੇਸਾਂ ਲਗਾ ਕੇ ਜਿਹੜਾ ਤਿਆਰ ਕੀਤੇ ਨੇ। ਸੋ ਇਹ ਦੋ ਸੂਟ ਆਪਣੇ ਕੋਲੇ ਦਿਖਾਉਣੀ ਆ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ। ਤੇ ਮਦਰ ਡਾਟਰ ਦਾ ਸੇਮ ਸੇਮ ਸੂਟ ਬਣਵਾਇਆ ਆਪਾਂ ਤੋਂ ਕਿਸੇ ਕਸਟਮਰ ਨੇ, ਜੋ ਕਿ ਮਾਵਾਂ ਧੀਆਂ ਨੇ ਸੇਮ ਸੇਮ ਸੂਟ ਪਾਉਣੇ ਨੇ। ਦੇਖੋ ਜੀ ਡਿਜ਼ਾਈਨਿੰਗ, ਇਹ ਮੈਚਿੰਗ ਸੂਟ ਹੈਗਾ। ਇਸ ਦੀ ਆਪਾਂ ਸਲਵਾਰ ਦੇ ਦੇਖੋ ਪੌਂਚਿਆਂ ਤੇ ਸਟੇਟ ਸਲਵਾਰ ਹੈਗੀ, ਪੌਂਚਿਆਂ ਤੇ ਵੀ ਆਪਾਂ ਨੇ ਲੇਸ ਲਾਈ ਆ ਤੇ ਨਾਲ ਹੀ ਨਾਲ ਕਮੀਜ਼ ਨਾਲ ਦੀ ਜਿਹੜੀ ਪੱਟੀ ਆ ਉਹ ਲਗਾਈ ਗਈ ਆ। ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਗਈ ਆ। ਸੋ ਇਹਦੀਆਂ ਸਲੀਵਸ ਬਹੁਤ ਸੋਹਣੀਆਂ ਬਣਾਈਆਂ ਗਈਆਂ ਨੇ, ਕੱਟ ਪਾ ਕੇ ਡਿਜ਼ਾਈਨਰ ਜਿਹਾ ਸੂਟ ਜਿਹੜਾ ਤਿਆਰ ਹੋਇਆ ਇਹ। ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ। ਇਹ ਆਪਾਂ ਸਲਵਾਰ ਨਾਲ ਦੀ ਪੱਟੀ ਹੈ ਜਿਹੜੀ ਘੇਰੇ ਤੇ ਲਗਾਤੀ, ਫਰੰਟ ਪੱਲੇ ਤੇ। ਇੱਦਾਂ ਡਿਜ਼ਾਈਨ ਕਰਕੇ ਤੁਸੀਂ ਸਿੰਪਲ ਸੂਟ ਨੂੰ ਜਿਹੜਾ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ। ਸੋ ਇਹ ਸੂਟ ਆ ਉਹਨਾਂ ਦੀ ਡਾਟਰ ਦਾ ਤੇ ਮਦਰ ਦਾ ਸੂਟ ਆ। ਇਹਨਾਂ ਦੀ ਸਲਵਾਰ ਮਤਲਬ ਸਿੰਪਲ ਆ, ਇਹ ਪਾਕਿਸਤਾਨੀ ਸਲਵਾਰ ਨਹੀਂ ਹੈਗੀ। ਤੇ ਡਿਜ਼ਾਈਨਿੰਗ ਉਹਨਾਂ ਨੇ ਦੋਵੇਂ ਸੂਟਾਂ ਦੀ ਸੇਮ ਕਰਵਾਈ ਆ। ਇਹ ਦੋ ਸੂਟ ਨੇ ਜਿਹੜੇ ਅਸੀਂ ਪਟਿਆਲੇ ਭੇਜ ਰਹੇ ਹਾਂ, ਪਟਿਆਲੇ ਤੋਂ ਆਰਡਰ ਸੀ ਇਹ ਦੋ ਸੂਟਾਂ ਦਾ। ਸੇਮ ਸੇਮ ਡਿਜ਼ਾਈਨਿੰਗ ਕੀਤੀ ਹੈ ਦੋਨੋਂ ਸੂਟਸ ਤੇ। ਸੋ ਅੱਗੇ ਤੁਹਾਨੂੰ ਕਾਫੀ ਵਧੀਆ ਵਧੀਆ ਵੀਡੀਓਜ਼ ਜਿਹੜੇ ਮੇਰੇ ਚੈਨਲ ਤੇ ਆਉਣਗੀਆਂ, ਦੇਖਣ ਨੂੰ ਮਿਲਣਗੀਆਂ। ਸੋ ਪਲੀਜ਼ ਤੁਸੀਂ ਸਾਰੇ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਚੈਨਲ ਨੂੰ। ਤੇ ਹੁਣ ਤੱਕ ਜਿੰਨਾ ਵੀ ਤੁਸੀਂ ਸਭ ਨੇ ਸਪੋਰਟ ਕੀਤਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ thanks ਕਰਦੀ ਹਾਂ ਮੈਂ। ਮੈਨੂੰ ਇੰਨੀ ਉਮੀਦ ਵੀ ਨਹੀਂ ਸੀ ਵੀ ਮੈਂ ਇੰਨਾ ਕਰ ਪਾਉਂਗੀ, ਪਰ ਸਭ ਨੇ ਮੇਰਾ ਬਹੁਤ ਸਾਥ ਦਿੱਤਾ। Thank you so much. ਹਾਂਜੀ, ਇਹ ਕਾਟਨ ਦਾ ਸੂਟ ਆ, ਇਹ ਵੀ ਮੈਚਿੰਗ ਸੂਟ ਆ। ਇਹਦੇ ਪੌਂਚਿਆਂ 'ਤੇ ਆਪਾਂ ਡਿਜ਼ਾਈਨਿੰਗ ਕੀਤੀ ਆ। ਇਹ ਜਿਹੜੇ ਪੌਂਚਿਆਂ ਦੀ ਡਿਜ਼ਾਈਨਿੰਗ ਆ, ਪੈਚ ਲਗਾ ਕੇ ਕੀਤਾ, ਲੇਸ ਲਾ ਕੇ। ਇਹਦੀ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀ ਹੋਈ ਆ ਚੈਨਲ 'ਤੇ ਵੀ ਇਹ ਡਿਜ਼ਾਈਨ ਜਿਹੜਾ ਕਿਸ ਤਰ੍ਹਾਂ ਬਣਦਾ, ਤੁਸੀਂ ਚੈੱਕ ਕਰ ਲਿਓ ਜਾ ਕੇ। ਪਾਕਿਸਤਾਨੀ ਬਾਟਮ ਬਣਾਈ ਹੈ ਇਹਦੇ ਨਾਲ। ਸੋ ਬਿਲਕੁਲ ਸਿੰਪਲ ਜਿਹੀ ਲੁੱਕ 'ਚ ਜਿਹੜਾ ਆਪਾਂ ਕਮੀਜ਼ ਤਿਆਰ ਕੀਤਾ, ਜਿਗ ਜੈਗ ਲੈਸ ਲਗਾ ਕੇ, ਨੈਕ ਦੇ ਉੱਪਰ ਲੇਸ ਲਗਾਈ ਆ, ਬਾਹਾਂ ਤੇ ਤੇ ਘੇਰੇ ਤੇ।
ਸੋ ਤੁਸੀਂ ਵੀ ਇੱਦਾਂ ਵੀਡੀਓ ਤੋਂ ਦੇਖ ਕੇ ਸੋਹਣੇ ਸੋਹਣੇ ਸੂਟ ਤਿਆਰ ਕਰ ਸਕਦੇ ਹੋ ਵੀ ਆਪਾਂ ਕਿਸ ਤਰ੍ਹਾਂ ਡਿਜ਼ਾਈਨਿੰਗ ਕਰੀਏ। ਇਹ ਜੋਰਜੱਟ ਦਾ ਸੂਟ ਆ ਜੀ, ਇਹ ਵੀ ਸਾਡੇ ਕਿਸੇ ਕਸਟਮਰ ਦਾ ਗਾ। ਇਸ ਦੇ ਨਾਲ ਮਸਲੀਨ ਦੀ ਜਿਹੜੀ ਆ ਸਲਵਾਰ ਅਤੇ ਇਹਦੇ ਨਾਲ ਬਹੁਤ ਸੋਹਣਾ ਜੋਰਜੱਟ ਦਾ ਆਰੀ ਵਰਕ ਦੀ ਸ਼ਰਟ ਹੈ, ਜੋਰਜੱਟ ਦਾ ਇਹ ਆਰੀ ਵਰਕ ਹੋਇਆ ਹੋਇਆ। ਇਸ 'ਤੇ ਬਸ ਸਿੰਪਲ ਉਹਨਾਂ ਨੇ ਪਾਈਪਿੰਗ ਹੀ ਲਗਵਾਈ ਆ, ਕੋਈ ਜ਼ਿਆਦਾ ਲੇਸ ਵਗੈਰਾ ਹੋਰ ਡਿਜ਼ਾਈਨਿੰਗ ਨਹੀਂ ਕਰਵਾਈ। ਸਿੰਪਲ ਇਸ 'ਤੇ ਆਪਾਂ ਨੇ ਪਾਈਪਿੰਗ ਲਵਾਈ ਆ, ਜੋ ਕਿ ਸਿੰਪਲ ਜਿਹਾ ਸੂਟ ਆ। ਸੋ ਸਰਦਾਰੀ ਜਿਹੀ ਲੁੱਕ 'ਚ ਤਿਆਰ ਹੋਇਆ ਗਾ, ਕਿਉਂਕਿ ਜ਼ਿਆਦਾ ਡਿਜ਼ਾਈਨ ਇਸ ਸੂਟਾਂ 'ਤੇ ਵਧੀਆ ਨਹੀਂ ਲੱਗਦੇ ਹੈਗੇ। ਇਹ ਸਿੰਪਲ ਸੋਬਰ ਸਰਦਾਰੀ ਜਿਹੀ ਲੁੱਕ ਦਾ ਸੂਟ ਤਿਆਰ ਹੋਇਆ। ਸੋ ਇਹ ਵੀ ਕਾਟਨ ਦਾ ਸੂਟ ਆ, ਦੇਖ ਸਕਦੇ ਹੋ। ਇਸ ਦੀ ਪਾਕਿਸਤਾਨੀ ਜਿਹੜੀ ਆਪਾਂ ਸਲਵਾਰ ਬਣਾਈ ਆ ਅਤੇ ਪੌਂਚਿਆਂ ਦੇ ਉੱਪਰ ਆਪਣੇ ਐਂਕਰ ਥਰੈਡ ਨਾਲ ਜਿਹੜਾ ਥੋੜ੍ਹਾ ਜਿਹਾ ਡਿਜ਼ਾਈਨ ਕਰਤਾ ਅਤੇ ਕਮੀਜ਼ ਦੇ ਫਰੰਟ 'ਤੇ ਆਪਾਂ ਕਲੀਆਂ ਪਾਈਆਂ ਨੇ। ਨਾਲ ਹੀ ਇਸ ਦੇ ਘੇਰੇ 'ਤੇ ਵੀ ਬਹੁਤ ਸੋਹਣੀ ਪੈਚ ਲਗਾ ਕੇ ਐਂਕਰ ਥਰੈਡ ਨਾਲ ਵਰਕ ਕੀਤਾ ਅਤੇ ਇੱਦਾਂ ਹੀ ਆਪਾਂ ਸਲੀਵਸ 'ਤੇ ਕੀਤਾ ਗਾ। ਸੋ ਕਈ ਮੈਨੂੰ ਪੁੱਛਦੇ ਨੇ ਵੀ ਤੁਹਾਡੇ ਚਾਰਜਸ ਕੀ ਨੇ ਸਟਿਚਿੰਗ ਦੇ। ਸਾਡੇ ਬਹੁਤ ਹੀ ਨੋਰਮਲ ਜਿਹੇ ਚਾਰਜ ਨੇ ਸਟਿਚਿੰਗ ਦੇ ਅਤੇ ਸਟਿਚਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ ਵੀ ਕੰਮ ਸਾਡਾ ਕਿੰਨਾ ਜਿਹੜਾ ਸਫਾਈ ਨਾਲ ਕੀਤਾ ਜਾਂਦਾ। ਸੋ ਇਹ ਸੂਟ ਆਪਾਂ ਹੁਣ ਸਾਰੇ ਭੇਜਣੇ ਨੇ, ਤਿਆਰ ਹੋ ਚੁੱਕੇ ਨੇ। ਅਤੇ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। Thank you so much.